ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ। ਆਪਣੀ ਅੱਜ ਦੀ ਵੀਡੀਓ ਹੈਗੀ ਆਪਣੀ ਫੇਸ ਨਾਲ ਰਿਲੇਟਡ, ਸਕਿਨ ਨਾਲ, ਜਿਵੇਂ ਕਿ ਕਾਲੇ ਦਾਗ ਜੇ ਬਣ ਜਾਂਦੇ ਆ ਜਾਂ ਸਕਿਨ ਤੇ ਗਲੋ ਨਹੀਂ ਹੈਗਾ, ਉਹਦੇ ਵਾਸਤੇ ਆਪਾਂ ਇੱਕ ਛੋਟਾ ਜਿਹਾ ਤੁਹਾਨੂੰ ਬਸ ਹੋਮ ਰੈਮਡੀ ਦੱਸਾਂਗੇ, ਜਿਹਦੇ ਨਾਲ ਕਿ ਤੁਹਾਡਾ ਸਕਿਨ ਆ ਜਿਹੜੀ ਬਹੁਤ ਹੀ ਸੌਫਟ ਹੋ ਜੂਗੀ ਫੇਸ ਦੀ, ਤੇ ਉਸ ਤੁਸੀਂ ਆਪਦੇ ਹੈਂਡਸ ਤੇ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਆਪਾਂ ਜ਼ਿਆਦਾ ਨਾ ਟਾਈਮ ਲੈਂਦੇ ਹੋਏ ਤੁਹਾਨੂੰ ਦੱਸਦੇ ਹਾਂ ਵੀ ਉਹ ਘਰ ਪਈਆਂ ਚੀਜ਼ਾਂ ਨਾਲ ਹੀ ਆਪਾਂ ਕਿਵੇਂ ਕਰ ਸਕਦੇ ਹਾਂ ਤੇ ਕਿਹੜੀਆਂ ਆਪਾਂ ਨੂੰ ਦੋ ਕੁ ਚੀਜ਼ਾਂ ਹੀ ਚਾਹੀਦੀਆਂ, ਕੋਈ ਜ਼ਿਆਦਾ ਕੁਛ ਨਹੀਂ ਚਾਹੀਦਾ ਬਸ, ਠੀਕ ਆ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਵਾਸਤੇ ਚਾਹੀਦੀ ਪੰਚ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਮਲਾਈ। ਆਹ ਦੇਖੋ, ਆਹ ਮਲਾਈ ਆ। ਮਲਾਈ ਤੁਸੀਂ ਦੁੱਧ ਦੀ, ਮਤਲਬ ਮੱਝ ਦੇ ਦੀ, ਗਾਂ ਦੇ, ਜਿਹੜੀ ਵੀ ਤੁਹਾਡੇ ਘਰੇ ਮਲਾਈ ਹੈਗੀ ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਕੋਈ ਵੀ ਮਲਾਈ ਲੈ ਸਕਦੇ ਹੋ ਤੁਸੀਂ, ਠੀਕ ਆ। ਉਬਾਲੇ ਹੋਏ ਦੁੱਧ ਦੀ ਜਾਂ ਜਿਹੜੀ ਜਿਹੜੀ ਕੀ ਆ ਕੱਚੇ ਦੁੱਧ ਦੀ ਕਰੀਮ ਵੀ ਲੈ, ਠੀਕ ਆ। ਆਹ ਦੇਖੋ, ਤੇ ਇਹ ਆਪਾਂ ਇੰਨੀ ਕੁ ਲੈਣੀ ਆ, ਚਮਚਾ ਕੁ ਲੈਣੀ ਆ, ਕੋਈ ਜ਼ਿਆਦਾ ਨਹੀਂ ਲੈਣੀ, ਠੀਕ ਆ। ਵੀ ਤੁਸੀਂ ਕਹੋ ਵੀ ਬਾਹਲੀ ਲੈਣੀ ਆ, ਤਕਰੀਬਨ ਇੰਨੀ ਕੁ ਤਾਂ ਆਪਣੇ ਘਰੇ ਹੁੰਦੀ ਆ। ਜਿੱਦਣ ਨਹੀਂ ਨਹੀਂ ਵੀ ਹੈਗੀ, ਤੁਸੀਂ ਜਿਸ ਦਿਨ ਇਹ ਵਾਲਾ ਪੈਕ ਆਪਣੀ ਸਕਿਨ ਨੂੰ ਤੇ ਲਗਾਉਣਾ ਤੁਸੀਂ, ਠੀਕ ਆ, ਮਸਾਜ ਕਰਨੀ ਆ, ਤਾਂ ਉਸ ਦਿਨ ਤੁਸੀਂ ਉਹ ਮਲਾਈ ਲਾ ਲਓ ਉਨੀ ਕੁ, ਠੀਕ ਆ। ਦੂਸਰੇ ਨੰਬਰ ਤੇ ਚਾਹੀਦਾ ਆਪਾਂ ਨੂੰ ਅੱਧਾ ਟਮਾਟਰ। ਤੇ ਇਹ ਟਮਾਟਰ ਆ ਜਿਹੜਾ ਆਪਣੇ ਘਰੇ ਤਕਰੀਬਨ ਸਾਰਿਆਂ ਦੇ ਘਰੇ ਹੁੰਦਾ ਹੀ ਆ, ਤੇ ਇਹਦਾ ਖਾਣ 'ਚ ਤਾਂ ਬੈਨੀਫਿਟ ਹੈਗੀ ਹੈਗੇ ਆ, ਇਹਦਾ ਲਾਉਣ 'ਚ ਵੀ ਬਹੁਤ ਵਧੀਆ ਹੈਗੀ। ਇਹਦੇ ਨਾਲ ਸਕਿਨ ਦਾ ਜਿਹੜਾ ਇੱਥੇ ਕਾਲੀਆਂ ਕਾਲਾ ਬਣ ਜਾਂਦਾ ਨਾ, ਪਿਗਮੈਂਟੇਸ਼ਨ ਜਿਹੀ ਹੋ ਜਾਂਦੀ ਆ ਜਾਂ ਨਿੱਕੇ ਨਿੱਕੇ ਦਾਗ ਬਣ ਜਾਂਦੇ ਸਕਿਨ ਦੇ ਵਿੱਚ ਬਲੈਕ ਬਲੈਕ, ਉਹ ਦੂਰੋਂ ਦਿਖਦੇ ਆ, ਮਤਲਬ ਦੂਰੋਂ ਨਹੀਂ, ਸੌਰੀ, ਨੇੜਿਓਂ ਦਿਖਦੇ ਆ, ਦੂਰੋਂ ਆਪਾਂ ਨੂੰ ਨਹੀਂ ਮਤਲਬ ਦਿਖਦੇ, ਤਾਂ ਉਹ ਜਿਹੜੇ ਖਤਮ ਹੋ ਜਾਣਗੇ ਤੁਹਾਡੇ, ਠੀਕ ਆ। ਆਹ ਦੇਖੋ, ਤੇ ਤੁਸੀਂ ਕੀ ਕਰਨਾ, ਪਹਿਲਾਂ ਉਹ ਜਿਹੜੀ ਮਲਾਈ ਆਪਾਂ ਇੱਕ ਕੌਲੀ ਆ ਜਿਹੜੀ ਚਮਚੇ ਮਤਲਬ ਕੌਲੀ 'ਚ ਪਾ ਲਈ ਆ, ਤੇ ਆਪਾਂ ਜਿਹੜੇ ਇੱਕ ਟਮਾਟਰ ਦਾ ਰਸ ਆ ਜਿਹੜਾ ਇਹ ਆਪਾਂ ਵਿੱਚ ਇਹਦੇ ਐਡ ਕਰਨਾ, ਠੀਕ ਆ। ਜਿੰਨਾ ਕੁ ਨਿਕਲੇ, ਕੋਈ ਐਂ ਨਹੀਂ ਵੀ ਤੁਸੀਂ ਚਮਚਾ ਭਰ ਕੇ ਕਰਨਾ, ਜਿੰਨਾ ਕੁ ਤੁਹਾਡੇ ਤੋਂ ਬਸ ਨਿਕਲੇ, ਠੀਕ ਆ। ਤੁਸੀਂ ਇਹਨੂੰ ਕੱਦੂਕਸ਼ ਕਰਕੇ ਵੀ ਉਹਦਾ ਕੱਢ ਸਕਦੇ ਹੋ, ਠੀਕ ਆ, ਚਾਹ ਪੋਣੀ ਵਗੈਰਾ ਨਾਲ ਜਾਂ ਕੋਈ ਕੱਪੜੇ ਨਾਲ, ਤੇ ਤੁਸੀਂ ਸਿੰਪਲ ਨਾਰਮਲੀ ਐਵੇਂ ਵੀ ਕੱਢ ਸਕਦੇ ਹੋ, ਕਿਉਂਕਿ ਇੰਨਾ ਕੁ ਤਾਂ ਨਿਕਲ ਹੀ ਆਉਂਦਾ। ਲਓ ਜੀ, ਆਪਣੇ ਕੋਲੋਂ ਨਿਕਲ ਆਇਆ, ਸੌਰੀ ਡੁੱਲ ਗਿਆ ਸੀ, ਠੀਕ ਆ। ਅੱਜ ਮੈਂ ਨਾ ਹੋਰ ਪਾਸੇ ਬੈਠ ਗਈ, ਚਲੋ ਕੋਈ ਗੱਲ ਨਹੀਂ, ਠੀਕ ਆ। ਇਹਨੂੰ ਆਪਾਂ ਮਿਕਸ ਕਰ ਲੈਣਾ ਪਹਿਲਾਂ ਚੰਗੀ ਤਰ੍ਹਾਂ, ਦੋ ਤੋਂ ਤਿੰਨ ਮਿੰਟ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ। ਇੱਕ ਨਾ ਕਰੀਮ ਸ਼ੇਪ ਜਿਹਾ ਬਣ ਜੂ, ਕਰੀਮ ਟਾਈਪ ਜਿਹਾ ਇਹ ਬਣ ਜੂਗੀ। ਤੁਸੀਂ ਉਂਗਲ ਨਾਲ ਵੀ ਕਰ ਸਕਦੇ ਹੋ, ਚਮਚੇ ਨਾਲ ਵੀ ਕਰ ਸਕਦੇ ਹੋ, ਐਵੇਂ ਕਰਕੇ ਟਮਾਟਰ ਦੇ ਦਾਣੇ ਜੇ ਵਿੱਚ ਆ ਜਾਣਗੇ। ਆ ਦੇਖੋ, ਐਵੇਂ ਦੀ ਸ਼ੇਪ ਚੀਜ਼ ਬਣ ਗਈ ਇੱਕ, ਠੀਕ ਆ।
ਦੁੱਧ ਦਾ ਨਾ ਆਪਣੀ ਸਕਿਨ ਤੇ ਬਹੁਤ ਜ਼ਿਆਦਾ ਵਧੀਆ ਅਸਰ ਕਰਦਾ। ਤੁਸੀਂ ਦੁੱਧ ਨਾਲ ਜੇ ਤੁਸੀਂ ਕੁਛ ਵੀ ਨਹੀਂ ਕਰਨਾ ਚਾਹੁੰਦੇ ਨਾ, ਵੀ ਤੁਹਾਡੀ ਸਕਿਨ 'ਚ ਕੋਈ ਵੀ, ਤੁਹਾਡੇ ਫੇਸ ਤੇ ਕੋਈ ਪ੍ਰੋਬਲਮ ਆ, ਤੁਸੀਂ ਕੁਛ ਵੀ ਨਹੀਂ ਹੋਰ ਮਤਲਬ ਮਿਹਨਤ ਕਰਨਾ ਚਾਹੁੰਦੇ, ਤਾਂ ਤੁਸੀਂ ਡੇਲੀ ਜਦੋਂ ਆਪਣਾ ਨਹਾਉਣੇ ਹੋ ਉਦੋਂ ਥੋੜ੍ਹਾ ਜਿਹਾ ਦੁੱਧ ਲੈ ਕੇ ਕਾਟਨ ਨੂੰ ਉਹਦੇ 'ਚ ਡਿੱਪ ਕਰਕੇ ਅਤੇ ਆਪਦਾ ਫੇਸ ਆ ਜਿਹੜਾ ਕਲੀਨ ਕਰ ਲਿਆ ਕਰੋ ਅਤੇ ਉੱਪਰੋਂ ਸਾਫ਼ ਪਾਣੀ ਨਾਲ ਧੋ ਲਿਆ ਕਰੋ, ਜਾਂ ਸਿੰਪਲੀ ਦੁੱਧ ਨਾਲ ਫੇਸ ਧੋ ਕੇ ਤਾਂ ਇਹ ਮਸਾਜ ਵਗੈਰਾ ਜੀ ਦੁੱਧ ਨਾਲ ਕਰਕੇ ਪੰਜ ਸੱਤ ਮਿੰਟ, ਤਾਂ ਤੁਸੀਂ ਨਹਾਉਂਦੇ ਟਾਈਮ ਹੀ ਬਾਥਰੂਮ 'ਚ ਹੀ, ਕੋਈ ਜ਼ਿਆਦਾ ਨਹੀਂ ਵੀ ਤੁਹਾਨੂੰ ਸਪੈਸ਼ਲ ਟਾਈਮ ਦੇਣਾ ਪਊਗਾ, ਇੰਨਾ ਕੁ ਤੁਸੀਂ ਕਰ ਲਿਆ ਕਰੋ। ਹੁਣ ਆਪਾਂ ਅੱਗੇ ਤੁਰਦੇ ਹਾਂ, ਕੀ ਕਰਨਾ ਆਪਾਂ ਦੇਖੋ। ਪਹਿਲਾਂ ਆਪਾਂ ਕਾਟਨ ਲੈਣੀ ਆ। ਕਾਟਨ ਨਾਲ ਨਾ ਪਹਿਲਾਂ ਆਪਣੇ ਫੇਸ ਤੇ ਡਸਟ ਵਗੈਰਾ ਹੁੰਦੀ ਹੈ, ਚਲੋ ਚਾਹੇ ਆਪਾਂ ਨਹਾਤੇ ਹੋਏ ਆ ਚਾਹੇ ਜਿਵੇਂ ਵੀ ਹੈਗੀ ਆ, ਪਰ ਆਪਣੇ ਫੇਸ ਤੇ ਡਸਟ ਆ ਜਿਹੜੀ ਹੁੰਦੀ ਹੁੰਦੀ ਆ। ਪਹਿਲਾਂ ਆਪਾਂ ਕੀ ਕਰਨਾ, ਗੁਲਾਬ ਜਲ ਲੈਣਾ, ਰੋਜ਼ ਵਾਟਰ। ਆਪਣੇ ਕੋਲੇ ਆਹ ਵਾਲਾ ਹੈਗਾ, ਮੈਂ ਤਾਂ ਰੱਖਦੀ ਰੱਖਦੀ ਕਿਉਂਕਿ ਮੈਂ ਫੇਸ ਤੇ ਯੂਜ਼ ਕਰਦੀ ਕਰਦੀ ਆ ਇਹਨੂੰ। ਠੀਕ ਆ, ਤੁਸੀਂ ਕੋਈ ਵੀ ਪਰ ਲਿਓ, ਵਧੀਆ ਕੰਪਨੀ ਦਾ ਹੋਵੇ ਰੋਜ਼ ਵਾਟਰ। ਤਾਂ ਤੁਸੀਂ ਇੱਕ ਕਾਟਨ ਲੈਣੀ ਹੈ, ਇਹਦੇ ਤੇ ਆਪਾਂ ਨਾ ਰੋਜ਼ ਵਾਟਰ ਪਾਉਣਾ। ਲਓ ਜੀ, ਆਪਾਂ ਪਾ ਲਿਆ। ਇਹਦੇ ਨਾਲ ਫੇਸ ਜਿਹੜਾ ਸਭ ਤੋਂ ਪਹਿਲਾਂ ਕਲੀਨ ਕਰਨਾ ਆਪਦਾ। ਆਪਾਂ ਤੁਹਾਨੂੰ ਡਸਟ ਦਿਖਾਵਾਂਗੇ। ਚਾਹੇ ਤੁਸੀਂ ਨਾ ਨਹਾ ਕੇ ਹੀ ਆਏ ਹੋ, ਤੁਸੀਂ ਨਾਲ ਦੀ ਨਾਲ ਇਹ ਰੋਜ਼ ਵਾਟਰ ਨਾਲ ਆਪਦਾ ਫੇਸ ਕਲੀਨ ਕਰਕੇ ਦੇਖਿਓ, ਤੁਹਾਨੂੰ ਡਸਟ ਫਿਰ ਵੀ ਮਿਲੂਗੀ। ਪਹਿਲਾਂ ਚੰਗੀ ਤਰ੍ਹਾਂ ਆਪਦੇ ਫੇਸ ਨੂੰ ਜਿਹੜਾ ਕਿ ਕਲੀਨ ਕਰ ਲੈਣਾ। ਤੁਸੀਂ ਇਸ ਚੀਜ਼ ਦਾ ਨਾ ਅਸਰ ਤੁਸੀਂ ਦੇਖੋਗੇ, ਇਹ ਵਾਲਾ ਜਿਹੜੀ ਮਸਾਜ ਆਪਾਂ ਕਰਾਂਗੇ ਨਾ, ਇਹਦਾ ਅਸਰ ਹੈ ਜਿਹੜਾ ਕਰਦਿਆਂ ਕਰਦਿਆਂ ਹੀ ਤੁਹਾਨੂੰ ਪਤਾ ਲੱਗਣ ਲੱਗ ਜੂਗਾ। ਰਾਤ ਨੂੰ, ਦਿਨ ਨੂੰ, ਤੁਸੀਂ ਜਦੋਂ ਵੀ ਤੁਹਾਡੇ ਕੋਲ ਟਾਈਮ ਆ, ਇਹ ਵਾਲੀ ਮਸਾਜ ਆ ਜਿਹੜੀ ਤਿੰਨ ਚਾਰ ਦਿਨਾਂ ਬਾਅਦ ਕਰ ਲਿਆ ਕਰੋ। ਲਓ ਜੀ, ਆਹ ਦੇਖੋ, ਹੋ ਗਏ ਨਾ ਕਿੰਨੀ ਡਸਟ ਆ, ਨਾਲੇ ਮੇਰਾ ਫੇਸ ਧੋਤਾ ਹੋਇਆ ਤੇ ਫਿਰ ਵੀ ਆ ਕਿੰਨੀ ਡਸਟ ਨਿਕਲਦੀ ਇਹਦੇ ਨਾਲ। ਠੀਕ ਆ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਨਾ ਆਹ ਵਾਲੀ ਚੀਜ਼ ਜਿਹੜੀ ਆਪਾਂ ਬਣਾਈ ਆ, ਇਹਨੂੰ ਆਪਾਂ ਮਸਾਜ ਕਰਨਾ, ਐਵੇਂ ਆਪਣੇ ਫੇਸ ਤੇ ਲਗਾ ਲੈਣਾ। ਜਿਹੜਾ ਟਮਾਟਰ ਆ ਉਹ ਬਲੀਚ ਦਾ ਕੰਮ ਵੀ ਕਰਦਾ, ਤੇ ਜੇ ਕਿਸੇ ਦੀ ਸਕਿਨ ਨੂੰ ਮਤਲਬ ਸੂਟ ਕਰਦਾ ਤਾਂ ਉਹ ਇਹਦੇ ਵਿੱਚ ਨਿੰਬੂ ਪਾ ਸਕਦੇ ਆ। ਤੇ ਨਿੰਬੂ ਤਕਰੀਬਨ ਬਹੁਤ ਘੱਟ ਸਕਿਨ ਤੇ ਸੂਟ ਕਰਦਾ, ਇਸ ਕਰਕੇ ਨਾ ਮੈਂ ਨਿੰਬੂ ਨਹੀਂ ਪਾਇਆ। ਫਿਰ ਵੇਖ ਕੇ ਨਾ ਵੀਡੀਓ 'ਚ ਨਿੰਬੂ ਪਾਉਣ ਲੱਗ ਜਾਂਦੇ ਆ ਤੇ ਫਿਰ ਕਈ ਵਾਰੀ ਹੈਗਾ ਕਹਿੰਦਾ ਵੀ ਸਾਨੂੰ ਤਾਂ ਨਿੰਬੂ ਨੇ ਸਾਈਡ ਇਫੈਕਟ ਕਰਤਾ ਜੀ, ਸਾਡੇ ਐਵੇਂ ਹੋ ਗਿਆ ਜੀ, ਉਵੇਂ ਹੋ ਗਿਆ, ਇਸ ਕਰਕੇ ਆਪਾਂ ਨਹੀਂ ਪਾਇਆ। ਤੇ ਜੇਕਰ ਤੁਹਾਨੂੰ ਸਕਿਨ ਨੂੰ ਸੂਟ ਕਰਦਾ ਤੁਹਾਡੀ ਨੂੰ, ਤਾਂ ਤੁਸੀਂ ਨਿੰਬੂ ਆ ਜਿਹੜਾ ਇਹਦੇ ਵਿੱਚ ਪਾ ਸਕਦੇ ਹੋ। ਐਵੇਂ ਕਰਕੇ ਇਹ ਮਲਾਈ ਤੇ ਜਿਹੜਾ ਟਮਾਟਰ ਦਾ ਆਪਾਂ ਰਸ ਪਾਇਆ, ਇਹਦਾ ਬਸ ਮਸਾਜ ਕਰਨੀ ਐਵੇਂ ਕਰਕੇ। ਤੁਹਾਨੂੰ ਨਾ ਡਸਟ ਮੈਂ ਤੁਹਾਨੂੰ ਦਿਖਾਉਂਗੀ ਕਾਟਨ ਤੇ ਲਗਾ ਕੇ ਕਿੰਨੀ ਨਿਕਲੂਗੀ।
ਕਿਤੇ ਵੀ ਜਾਣ ਤੋਂ ਪਹਿਲਾਂ ਤੁਸੀਂ ਇਹ ਵਾਲਾ ਪੈਕ ਆ ਜਿਹੜਾ ਲਗਾਓਗੇ ਤਾਂ ਤੁਹਾਡਾ ਚਿਹਰਾ ਜਿਹੜਾ ਐ ਫੁੱਲ ਵਾਂਗੂ ਹੌਲਾ ਹੌਲਾ ਤੇ ਚਮਕੂਗਾ, ਇਹ ਸੌਫਟ ਸੌਫਟ ਵੀ ਹੋ ਜਾਂਦਾ। ਆਪਣੇ ਕੋਲ ਟਾਈਮ ਨਹੀਂ ਹੈਗਾ ਮਸ ਫੇਸ਼ੀਅਲ ਵਗੈਰਾ ਕਰਾਉਣ ਦਾ ਜਾਂ ਜ਼ਿਆਦਾ ਟਾਈਮ ਨਹੀਂ ਹੈਗਾ ਆਪਾਂ ਨੂੰ ਵੀ ਆਪਣੇ ਕੋਲੇ ਆਪਣੀ ਸਕਿਨ ਦੀ ਕੇਅਰ ਕਰਨ ਦਾ, ਤਾਂ ਤੁਸੀਂ ਐਵੇਂ ਦੇ ਸਿੰਪਲ ਜਿਹੇ ਪੈਕ ਆ ਜਿਹੜੇ ਇਹ ਯੂ ਜ਼ਰੂਰ ਯੂਜ਼ ਕਰ ਲਿਆ ਕਰੋ। ਪਰ ਵੱਡੀ ਗੱਲ ਤਾਂ ਇਹ ਆ ਵੀ ਆਪਣੇ ਆਪ ਦੇ ਲਈ ਤਾਂ ਟਾਈਮ ਜ਼ਰੂਰ ਕੱਢਣਾ ਚਾਹੀਦਾ ਆਪਾਂ ਨੂੰ। ਬਸ ਐਵੇਂ ਤੁਸੀਂ ਨਾ ਥੋੜ੍ਹਾ ਥੋੜ੍ਹਾ ਲਗਾਉਂਦੇ ਰਹਿਣਾ ਤੇ ਆਪਦਾ ਫੇਸ ਆ ਜਿਹੜਾ ਸਾਫ਼ ਕਰਦੇ ਰਹਿਣਾ ਪੰਦਰਾਂ ਤੋਂ ਵੀਹ ਮਿੰਟ। ਬਸ ਤੁਸੀਂ ਇੱਕ ਚਮਚਾ ਹੀ ਮਲਾਈ ਦਾ ਲੈਣਾ, ਇੱਕ ਚਮਚਾ ਮਲਾਈ ਦਾ ਪੂਰੀ ਤਰ੍ਹਾਂ ਅਬਜ਼ਰਬ ਹੋ ਜਾਊਗਾ ਆਪਣੀ ਸਕਿਨ 'ਚ, ਠੀਕ ਆ। ਜ਼ਿਆਦਾ ਕੁਛ ਲੈਣ ਦੀ ਲੋੜ ਨਹੀਂ। ਬਸ ਫਿਰ ਆਪਾਂ ਤੁਹਾਨੂੰ ਦੱਸਾਂਗੇ ਅੱਗੇ। ਵੀਡੀਓ ਨੂੰ ਨਾ ਇੱਕ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈ ਵਾਰੀ ਆਪਾਂ ਵੀਡੀਓ ਕੀ ਆ ਸਕਿੱਪ ਕਰ ਕਰਕੇ ਦੇਖਦੇ ਆ ਤੇ ਮੁੜ ਕੇ ਆਪਾਂ ਨੂੰ ਲਾਸਟ ਆਪਾਂ ਦੇਖਦੇ ਨਹੀਂ, ਥੋੜ੍ਹੀ ਜਿਹੀ ਵੇਖ ਕੇ ਛੱਡਦੇ ਨੇ ਵੀ ਬਸ ਪਤਾ ਲੱਗ ਗਿਆ, ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਲਾਸਟ ਤੇ ਕੀ ਸੀ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਓ, ਠੀਕ ਆ। ਆਹ ਦੇਖੋ ਜੀ, ਹੁਣ ਆਪਾਂ ਜਿਹੜੀ ਇਹ ਨਾ ਤੁਸੀਂ ਇਹ ਵਾਲੀ ਮਤਲਬ ਜਿਹੜੀ ਮਸਾਜ ਆਪਾਂ ਕਰੀ ਜਾਂਦੇ ਫੇਸ ਤੇ, ਇਹ ਤੁਸੀਂ ਆਪਦੇ ਹੈਂਡਸ ਤੇ ਆਪਦੀ ਨੈਕ ਤੇ ਵੀ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਹੈਂਡਸ ਵੀ ਜਿਹੜੇ ਸੌਫਟ ਹੋ ਜਾਣਗੇ। ਆਹ ਦੇਖੋ, ਤੁਹਾਨੂੰ ਨਾ ਹੁਣ ਪਤਾ ਲੱਗ ਜੂਗਾ ਵੀ ਫੇਸ ਤੇ ਨਾ ਨਾਲ ਦੀ ਨਾਲ ਹੀ ਜਿਹੜਾ ਗਲੋ ਆਉਣਾ ਸ਼ੁਰੂ ਹੋ ਜਾਊਗਾ, ਸ਼ਾਈਨ। ਤੇ ਜੇ ਤੁਸੀਂ ਕੌਲੀ ਵਗੈਰਾ 'ਚ ਵੀ ਨਹੀਂ ਪਾਉਣਾ ਚਾਹੁੰਦੇ, ਜਿਵੇਂ ਹਨਾ ਜ਼ਿਆਦਾ ਵੀ ਚਲੋ ਠੀਕ ਆ ਵੀ ਆਪਾਂ ਬਾਹਲਾ ਭਾਂਡਾ ਵੀ ਨਹੀਂ ਲਵੇੜਨਾ ਚਾਹੁੰਦੇ, ਤਾਂ ਤੁਸੀਂ ਕੀ ਕਰਨਾ, ਹਾਫ ਟਮਾਟਰ ਕੱਟ ਲੈਣਾ, ਉਹਦੇ ਉੱਪਰ ਹੀ ਥੋੜ੍ਹੀ ਜਿਹੀ ਮਲਾਈ ਪਾ ਲੈਣੀ ਉੱਪਰ ਹੀ, ਤੇ ਉਹ ਉਹਦੇ ਟਮਾਟਰ ਨਾਲ ਹੀ ਤੁਸੀਂ ਐਵੇਂ ਮਸਾਜ ਕਰ ਲੈਣੀ ਹੈ ਬਸ, ਠੀਕ ਆ। ਤੇ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈਗਾ। ਹੁਣ ਆਪਾਂ ਦੁੱਧ ਸਾਰੇ ਦੁੱਧ ਦਹੀਂ ਆਪਾਂ ਸਾਰੇ ਖਾਂਦੇ ਹੀ ਆ ਮਲਾਈ, ਤੇ ਇਹ ਆਪਣੀ ਮਤਲਬ ਸਕਿਨ ਲਈ ਵੀ ਬਹੁਤ ਜ਼ਰੂਰੀ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਵੀ, ਟਮਾਟਰ ਵਗੈਰਾ ਦਾ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਬਾਕੀ ਜੇ ਕਿਸੇ ਨੂੰ ਲੱਗੇ ਵੀ ਤਾਂ ਤੁਸੀਂ ਆਪਦੇ ਮਤਲਬ ਹੈਂਡਸ ਵਗੈਰਾ ਤੇ ਪਹਿਲਾਂ ਲਗਾ ਕੇ ਦੇਖ ਲਿਓ।
ਬਈ ਇੱਕ ਹੋਰ ਗੱਲ ਆ, ਮੇਰੇ ਨਾ ਤੇਨ ਆ, ਇਹ ਨਾ ਜ਼ਿਆਦਾ ਮਤਲਬ ਮੈਨੂੰ ਐਂ ਲੱਗੀ ਜਾਂਦਾ ਵੀ ਵੱਡਾ ਹੋਈ ਜਾਂਦਾ, ਤੇ ਇਹ ਨਿਕਲੂਗਾ ਕਿਵੇਂ, ਇਹ ਮੈਨੂੰ ਦੱਸ ਦਿਓ। ਜੇ ਕਿਸੇ ਨੂੰ ਪਤਾ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਮੈਂ ਨਾ ਇਹਨੂੰ ਕਢਵਾਉਣਾ ਚਾਹੁੰਦੀ ਆ, ਪਰ ਮੈਨੂੰ ਡਰ ਵੀ ਲੱਗਦਾ। ਘਰੇ ਕੋਈ ਐਵੇਂ ਦਾ ਤਰੀਕਾ ਹੋਵੇ ਜਿਹਦੇ ਨਾਲ ਇਹ ਨਿਕਲ ਜੇ ਤਾਂ ਜ਼ਰੂਰ ਦੱਸਿਓ, ਜੇ ਕਿਸੇ ਨੂੰ ਪਤਾ ਤਾਂ। ਲਓ ਜੀ, ਆਪਾਂ ਮਸਾਜ ਕਰ ਲਈ ਹੈ ਸਾਰੇ, ਠੀਕ ਆ। ਹੁਣ ਆਪਾਂ ਇਹਨੂੰ ਕਲੀਨ ਕਿਵੇਂ ਕਰਨਾ, ਦੇਖੋ। ਜਦੋਂ ਆਪਾਂ ਮਸਾਜ ਕਰ ਲਈ, ਠੀਕ ਆ, ਫਿਰ ਤੁਸੀਂ ਕਾਟਨ ਲੈਣੀ ਆ। ਕਾਟਨ ਲੈ ਕੇ ਤੁਸੀਂ ਇਹਨੂੰ ਧੋਣਾ ਨਹੀਂਗਾ, ਐਵੇਂ ਕਰਕੇ ਕਲੀਨ ਕਰਨਾ, ਠੀਕ ਆ। ਫੇਸ ਨੂੰ ਧੋਇਓ ਨਾ ਦਸ ਪੰਦਰਾਂ ਮਿੰਟ ਬਸ, ਕਿਉਂਕਿ ਮਲਾਈ ਜ਼ਿਆਦਾ ਚਿਕਨਾਈ ਵਾਲੀ ਹੁੰਦੀ ਹੈ, ਆਇਲੀ ਹੁੰਦੀ ਹੈ, ਇਸ ਕਰਕੇ ਇੱਕ ਵਾਰੀ ਸਕਿਨ ਆ ਜਿਹੜੀ ਆਇਲੀ ਹੋ ਜੂਗੀ। ਤੇ ਹੁਣ ਪੁੱਛਣਗੇ ਕਮੈਂਟਾਂ 'ਚ ਵੀ ਆਇਲੀ ਸਕਿਨ ਵਾਲੇ ਕੀ ਕਰਨ, ਆਇਲੀ ਸਕਿਨ ਵਾਲੇ ਕੀ ਕਰਨ। ਜਦੋਂ ਇਹ ਵਾਲਾ ਮਸਾਜ ਕਰ ਲਈ, ਉਸ ਤੋਂ ਬਾਅਦ ਥੋੜ੍ਹੀ ਜਿਹੀ ਐਲੋਵੀਰਾ ਜੈਲ ਲੈ ਕੇ ਆਪਦੇ ਫੇਸ ਤੇ ਉਹਦੀ ਮਸਾਜ ਕਰ ਲੈਣ ਇੱਕ ਦੋ ਮਿੰਟ, ਤਾਂ ਬਸ ਆ ਜਿਹੜੀ ਸਕਿਨ ਨਾ ਨਾਰਮਲੀ ਹੋ ਜੂਗੀ ਉਵੇਂ, ਕੋਈ ਆਇਲ ਨਹੀਂ ਨਿਕਲੂਗਾ, ਕੋਈ ਕੁਛ ਨਹੀਂ, ਕਿਉਂਕਿ ਜਿਹੜੀ ਐਲੋਵੀਰਾ ਜੈਲ ਹੁੰਦੀ ਆ ਉਹ ਥੋੜ੍ਹੀ ਜਿਹੀ ਡਰਾਈਨੈਸ ਹੁੰਦੀ ਆ, ਡਰਾਈ ਵਾਲੀ। ਲਓ ਜੀ, ਹੁਣ ਤੁਹਾਨੂੰ ਫਰਕ ਦਿਸ ਹੀ ਰਿਹਾ ਹੋਊਗਾ, ਦੇਖੋ ਦੇਖੋ। ਆਪਾਂ ਦੁਪੱਟਾ ਐਵੇਂ ਤਾਂ ਐਵੇਂ ਲੈ ਲੈਂਦੇ ਹਾਂ ਤਾਂ ਕਿ ਜਿਹੜੇ ਕਈਆਂ ਵੱਲ ਤਾਂ ਕੋਲੇ ਆ ਬੈਂਡ ਜਾਂ ਹੁੰਦਾ ਜਿਹੜਾ ਵਾਲਾਂ ਤੇ ਬੰਨ੍ਹਣ ਵਾਲਾ, ਤੇ ਮੇਰਾ ਅੱਜ ਮੈਨੂੰ ਥਿਆਇਆ ਨਹੀਂਗਾ, ਇਸ ਕਰਕੇ ਨਾ ਫਿਰ ਵਾਲਾਂ ਨੂੰ ਮਲਾਈ ਜੀ ਫਿਰ ਲੱਗ ਜਾਂਦੀ ਹੈ ਤੇ ਨਾਲੇ ਆਪਣੇ ਪਾਸੇ ਆਸੇ ਜਿਹੇ ਲੱਗ ਜਾਂਦੀ, ਇਸ ਕਰਕੇ ਨਾ ਆਪਾਂ ਦੁਪੱਟਾ ਐਵੇਂ ਤਾਂ ਕਰਕੇ ਲੈ ਲਿਆ ਵੀ ਇਹਦੇ ਨਾਲ ਚਲੋ ਵਾਲ ਜਿਹੜੇ ਕਵਰ ਰਹਿਣਗੇ। ਲਓ ਜੀ, ਹੁਣ ਆਪਣੀ ਸਕਿਨ ਆ ਦੇਖ ਲਓ, ਕੁਛ ਨਹੀਂ, ਠੀਕ ਆ। ਜੇ ਤੁਹਾਨੂੰ ਲੱਗੇ ਵੀ ਇਹ ਆਇਲੀ ਲੱਗਦੀ ਆਪਾਂ ਨੂੰ, ਤਾਂ ਥੋੜ੍ਹੀ ਜਿਹੀ ਐਲੋਵੀਰਾ ਜੈਲ ਲੈ ਕੇ ਤੇ ਆਪਦੇ ਫੇਸ ਤੇ ਜਿਹੜੀ ਕੀ ਆ ਉਹਦੀ ਉੱਪਰ ਲਗਾ ਲਓ, ਕੋਈ ਧੋਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਲਓ ਦੇਖੋ, ਹਜੇ ਆਪਾਂ ਧੋਤਾ ਵੀ ਨਹੀਂ ਹੈਗਾ, ਜਦੋਂ ਧੋ ਲਿਆ ਤਾਂ ਉਦੋਂ ਵੀ ਸੌਫਟ ਸੌਫਟ ਹੋ ਜਾਊਗਾ ਇਹ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਲਿਓ। Okay bye. ਲਓ ਜੀ, ਆਪਾਂ ਫੇਸ ਆ ਜਿਹੜਾ ਹੁਣ ਆਪਣਾ ਧੋ ਲਿਆ ਤੇ ਲਓ ਜੀ ਦੇਖੋ, ਠੀਕ ਆ।